ਆਪਰੇਸ਼ਨ Sindoor ਤੋਂ ਬਾਅਦ ਹੁਣ ਕੀ ਹੋਣ ਜਾ ਰਿਹਾ ਤੇ ਆਪਰੇਸ਼ਨ Sindoor ਦੇ ਵਿੱਚ ਭਾਰਤ ਦੇ ਵੱਲੋਂ ਕੀ ਕੀਤਾ ਗਿਆ, ਇਹਦਾ ਜਵਾਬ Pakistan ਕਿਸ ਤਰੀਕੇ ਨਾਲ ਦੇ ਸਕਦਾ ਜਾਂ ਉਹਦੇ ਵੱਲੋਂ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਜਾਂ Pakistan ਦੀ ਜਿਹੜੀ Army ਆ, Pakistan ਦੀ ਜਿਹੜੀ ਫੌਜ ਆ, ਉਹਦੇ ਉੱਤੇ ਕੀ ਦਬਾਅ ਆ, ਕੀ ਪ੍ਰੈਸ਼ਰ ਆ, ਉੱਥੇ ਦੀ Security ਐਸਟੈਬਲਿਸ਼ਮੈਂਟ ਇਸ ਸਮੇਂ ਕੀ ਸੋਚ ਰਹੀ ਆ। ਜਿਵੇਂ ਪਹਿਲਾਂ ਪ੍ਰਧਾਨ ਮੰਤਰੀ Modi ਨੇ ਇਹ ਕਿਹਾ ਸੀਗਾ ਜਾਂ Modi ਸਰਕਾਰ ਨੇ ਇਹ ਗੱਲ ਕਹੀ ਸੀ ਕਿ ਅਸੀਂ ਸਾਰੇ ਜਿਹੜੇ ਹੱਕ ਆ ਉਹ ਇੰਡੀਅਨ Army ਨੂੰ ਦੇ ਦਿੱਤੇ ਆ ਕਿ ਤੁਸੀਂ ਜਿਵੇਂ ਵੀ ਜਿੱਥੇ ਮਰਜ਼ੀ Attack ਆਪਣੇ ਹਿਸਾਬ ਦੇ ਨਾਲ ਕਰ ਸਕਦੇ ਹੋ। ਇਸੇ ਤਰੀਕੇ ਨਾਲ Pakistan ਦੇ ਜਿਹੜੇ ਪ੍ਰਧਾਨ ਮੰਤਰੀ ਸ਼ਹਿਬਾਜ਼ Sharif ਸਾਹਿਬ ਆ, ਉਹਨਾਂ ਦਾ ਵੀ ਇਹ ਕਹਿਣਾ ਕਿ ਅਸੀਂ ਇਸ ਜਿਹੜੀ ਜ਼ਾਹਰੀਅਤ ਕੀਤੀ ਗਈ ਆ, ਉਹਨਾਂ ਦਾ ਇਹ ਕਹਿਣਾ ਕਿ ਭਾਰਤ ਨੇ ਜਿਹੜਾ ਵੀ ਸਾਡੇ ਖਿਲਾਫ ਇਹ ਸਟੈਪ ਚੱਕਿਆ, ਇਹ ਅਨਪ੍ਰੋਵੋਕਡ ਸੀਗਾ ਕਿ ਸਾਡਾ Pahalgam ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਸੀ। Pakistan ਦਾ ਇਹ ਦਾਅਵਾ ਕਿ Pakistan ਦਾ Pahalgam ਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਸੀ, India ਨੇ ਕੋਈ ਸਬੂਤ ਨਹੀਂ ਦਿੱਤੇ। India ਨੂੰ Pakistan ਨੇ ਇਹ ਆਫਰ ਦਿੱਤੀ ਸੀ ਕਿ ਆ ਜਾਓ, ਕਿਸੇ ਥਰਡ ਪਾਰਟੀ ਤੋਂ ਆਪਾਂ ਇਹਦੀ ਜਾਂਚ ਕਰਵਾ ਲੈਂਦੇ ਆ ਤੇ ਉਸ ਜਾਂਚ ਤੋਂ ਬਾਅਦ ਜੋ ਨਿਕਲ ਕੇ ਸਾਹਮਣੇ ਆਵੇਗਾ ਉਹਨੂੰ ਆਪਾਂ ਮੰਨ ਲਵਾਂਗੇ ਵੀ ਭਾਰਤ ਨੇ ਇਹ ਗੱਲ ਨਹੀਂ ਕਬੂਲੀ, ਕਿਉਂਕਿ ਭਾਰਤ ਦਾ ਇੱਥੇ ਇਹ ਕਹਿਣਾ ਸੀ ਕਿ ਅਸੀਂ ਬੜੇ ਸਬੂਤ Pakistan ਨੂੰ ਦੇ ਚੁੱਕੇ ਹਾਂ, ਨਾ ਤਾਂ ਇਹ ਸਬੂਤ ਉਹ ਕਦੀ ਮੰਨਦੇ ਨੇ ਤੇ ਨਾ ਹੀ ਇਹ ਕਦੇ ਸੱਚ ਬੋਲਦੇ ਨੇ। ਕਿਉਂਕਿ ਚਲੋ ਜੇ ਹੁਣ ਦੀ ਆਪਾਂ ਗੱਲ ਛੱਡੀਏ ਵੀ ਜੇਕਰ ਪੁਰਾਣਾ ਇਤਿਹਾਸ ਦੇਖੀਏ, ਕੱਲ੍ਹ ਹੀ ਨਾ ਇੱਕ ਬਲੋਚਿਸਤਾਨ ਦੇ ਆਗੂ ਨੇ ਤੇ ਉਹਨਾਂ ਨੇ ਲੰਘੇ ਦਿਨੀ ਇੱਕ ਟਵੀਟ ਕੀਤਾ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਨੂੰ ਚੇਤਾ ਕਿ 1971 ਦੇ ਵਿੱਚ ਇਸ Army ਨੇ ਕੀ ਕੀਤਾ ਸੀ ਕਿ ਇਹਨਾਂ ਦਾ ਪ੍ਰੋਪੋਗੈਂਡਾ ਇਹ ਹੁੰਦਾ ਕਿ ਇੱਕ ਪਾਸੇ ਤਾਂ 1971 ਦੇ ਵਿੱਚ 90,000 ਤੋਂ ਜ਼ਿਆਦਾ ਫੌਜੀ ਜਿਹੜੇ ਆ ਵੀ ਉਹ ਆਤਮ ਸਮਰਪਣ ਕੀਤਾ, ਉਹਨਾਂ ਨੇ ਇਹ ਵੀ ਕਿਹਾ ਕਿ ਉਹ ਤਾਂ ਆਪਣੀਆਂ ਪੈਂਟਾਂ ਤੱਕ ਵੀ ਛੱਡ ਆਏ ਉੱਥੇ। ਤੇ ਇੱਕ ਪਾਸੇ ਰੇਡੀਓ Pakistan ਤੇ ਇਹ ਖਬਰਾਂ ਚੱਲ ਰਹੀਆਂ ਸੀਗੀਆਂ ਕਿ ਜਿਹੜਾ ਪਾਕ Army ਨੇ ਭਾਰਤ ਦੇ ਬਹੁਤ ਸਾਰੇ ਇਲਾਕਿਆਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਆ। ਸੋ ਪ੍ਰੋਪੋਗੈਂਡਾ ਤੇ ਵੈਸੇ ਵੀ ਕਿਉਂਕਿ ਦੇਖੋ ਜੀ ਇਹ ਹੁਣ ਜਿਹੜੇ Pakistan ਦੇ ਸਾਡੇ ਸੁਣਨ ਵਾਲੇ ਨੇ, ਦੇਖਣ ਵਾਲੇ ਨੇ ਕਿ ਜਦੋਂ ਉਸਾਮਾ ਬਿਨ ਲਾਦੇਨ ਉੱਥੋਂ ਫੜਿਆ ਜਾਵੇ, ਲੰਘੇ ਦਿਨੀ ਤੁਸੀਂ ਜਿਹੜਾ ਅਮਰੀਕਨ ਫੋਰਸਸ ਦੇ ਉੱਤੇ ਅਫਗਾਨਿਸਤਾਨ ਦੇ ਅੰਦਰ ਜਿਹੜਾ Hamla ਹੋਇਆ ਸੀਗਾ, ਉਹਦਾ ਜਿਹਨੇ ਉਹ ਕੀਤਾ ਸੀ, ਜਿਹਨੇ ਉਹਦੀ ਸਾਜ਼ਿਸ਼ ਰਚੀ ਸੀ, ਉਹ ਤੁਸੀਂ ਖੁਦ ਫੜ ਕੇ Pakistan ਨੇ ਅਮਰੀਕਾ ਨੂੰ ਦਿੱਤਾ। ਤੇ ਜਿਹੜਾ ਇਹ ਆਪਣੇ ਹੈਗੇ ਨੇ lashkar e toiba ਦੇ Chief ਆ, jaish e Mohammed ਦੇ Chief ਆ, ਇਹ ਸਾਰੇ ਉੱਥੇ ਦੇਖੇ ਜਾਂਦੇ ਆ, ਉੱਥੇ ਜਿਹੜਾ ਮੀਡੀਆ ਦੇ ਵਿੱਚ ਜਾ ਕੇ ਇੰਟਰਵਿਊਆਂ ਦਿੰਦੇ ਆ ਇਹ Hafeez saeed ਵਰਗੇ ਤਾਂ। ਤੇ ਫਿਰ ਤੁਸੀਂ ਕਿੱਦਾਂ ਇਹ ਕਹਿ ਸਕਦੇ ਹੋ ਕਿ ਆਬਵੀਅਸਲੀ ਲੋਕੀ ਤੁਹਾਡੀ ਗੱਲ ਤੇ ਯਕੀਨ ਨਹੀਂ ਕਰਦੇ। ਤੇ ਨਾਲੇ ਵੈਸੇ ਵੀ ਜਿਹੜੇ ਖਵਾਜਾ ਆਸਿਫ ਸਾਹਿਬ ਆ, ਉਹਨਾਂ ਨੇ ਖੁਦ ਇੱਕ ਦਿਨ ਟੀਵੀ ਦੇ ਉੱਤੇ ਮੰਨਿਆ ਕਿ ਹਾਂ ਅਸੀਂ ਜਿਹੜੇ ਦਹਿਸ਼ਤਗਰਦ ਸੀਗੇ ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਰਹੇ ਆ। ਭਾਵੇਂ ਉਹਨਾਂ ਨੇ ਕਿਹਾ ਕਿ ਅਸੀਂ ਅਮਰੀਕਾ ਦੇ ਕਹਿਣ ਤੇ ਜਾਂ ਵੈਸਟ ਦੇ ਕਹਿਣ ਤੇ ਕਰਦੇ ਰਹੇ ਆ, ਪਰ ਉਹਨਾਂ ਨੇ ਕਬੂਲ ਤਾਂ ਲਿਆ ਨਾ। ਤੇ ਉਦੋਂ ਤਾਂ ਤੁਸੀਂ ਇਹ ਵੀ ਕਹਿੰਦੇ ਸੀ ਕਿ ਭਾਈ ਅਸੀਂ ਕੋਈ ਇਦਾਂ ਦਾ ਕੰਮ ਨਹੀਂ ਕਰਦੇ, ਤੇ ਫਿਰ ਹੁਣ ਇਹ ਲੋਕੀ ਕਹਿੰਦੇ ਨੇ ਵੀ ਇਹ ਕੀ ਪਤਾ ਕਿ 10 ਸਾਲਾਂ ਬਾਅਦ ਤੁਸੀਂ ਫਿਰ ਜਾ ਕੇ ਕਹਿ ਦੋਗੇ ਹਾਂ ਅਸੀਂ ਉਦੋਂ ਕਰਦੇ ਸੀ ਹੁਣ ਨਹੀਂ ਕਰਦੇ। ਤੇ Pakistan ਦੀ ਮਿਲਟਰੀ ਦੇ ਲਈ ਤਾਂ ਵੈਸੇ ਬਹੁਤ ਮਸ਼ਹੂਰ ਆ ਇਹ ਗੱਲ ਕਿ 5-7 ਸਾਲਾਂ ਬਾਅਦ ਇੱਕ ਟਾਈਮ ਇਦਾਂ ਦਾ ਆਉਂਦਾ ਜਦੋਂ ਬਹੁਤ ਜ਼ਿਆਦਾ ਤਨਕੀਦ ਹੋਣ ਲੱਗ ਪੈਂਦੀ ਆ, ਤਾਂ ਇਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਕਿਹਾ ਜਾਂਦਾ Pakistan ਦੀ ਮਿਲਟਰੀ ਦੇ ਵੱਲੋਂ ਕਿ ਦੇਖੋ ਜੀ ਅਸੀਂ Pakistan ਦੀ ਸਿਆਸਤ ਦੇ ਵਿੱਚ ਦਖਲਅੰਦਾਜ਼ੀ ਕਰਦੇ ਤਾਂ ਰਹੇ ਹਾਂ, ਪਰ ਹੁਣ ਅਸੀਂ ਇਹ ਕੰਮ ਬੰਦ ਕਰ ਦਿੱਤਾ, ਪਹਿਲਾਂ ਜੋ ਹੋ ਗਿਆ ਉਹ ਹੋ ਗਿਆ, ਹੁਣ ਅਸੀਂ Pakistan ਦੀ ਪੋਲਿਟਿਕਸ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਕਰਦੇ। ਸਾਡੇ ਇੱਥੇ ਜਮਹੂਰੀ ਗਵਰਨਮੈਂਟ ਹੈ ਤਾਂ ਆਪਣੇ ਹਿਸਾਬ ਨਾਲ ਸਰਕਾਰ ਚੱਲਦੀ ਆ ਤੇ ਅਸੀਂ ਉਹਨਾਂ ਦੇ ਹਿਸਾਬ ਨਾਲ ਚੱਲਦੇ ਆ। ਤੇ ਫਿਰ 5-7 ਸਾਲਾਂ ਬਾਅਦ ਫਿਰ ਆ ਕੇ ਇਹੀ ਕਰ ਦਿੰਦੇ ਵੀ ਅਸੀਂ ਪਹਿਲਾਂ ਕਰਦੇ ਸੀ ਹੁਣ ਨਹੀਂ ਕਰਦੇ। ਸੋ ਇਸ ਕਰਕੇ ਲੋਕੀ ਯਕੀਨ ਨਹੀਂ ਕਰ ਪਾ ਰਹੇ।
ਤੇ India ਨੇ ਬੜਾ ਹੀ ਮੈਜਰਡ ਤਰੀਕੇ ਦੇ ਨਾਲ ਜਿਹੜਾ ਇਹ ਰਿਸਪੌਂਡ ਕੀਤਾ ਇਸ ਸਾਰੀ ਘਟਨਾ ਨੂੰ। ਜੇਕਰ ਵੈਸੇ ਆਪਾਂ ਵੇਖੀਏ ਨਾ ਤਾਂ ਜੀ ਜਦੋਂ ਦੋ ਮੁਲਕਾਂ ਦੇ ਦਰਮਿਆਨ ਜੰਗ ਦੇ ਹਾਲਾਤ ਹੁੰਦੇ ਨੇ ਤੇ ਚਾਹੇ India ਹੈ ਤੇ ਚਾਹੇ Pakistan ਹੈ, ਇਹਦੇ ਵਿੱਚ ਪ੍ਰੋਪੋਗੈਂਡਾ ਦੀ ਇੱਕ ਬੜੀ ਅਹਿਮੀਅਤ ਹੁੰਦੀ ਆ। ਸਭ ਤੋਂ ਆਮ ਤੌਰ ਤੇ ਕਿਹਾ ਜਾਂਦਾ ਕਿ ਜਦੋਂ ਕਿਤੇ ਵੀ War ਸ਼ੁਰੂ ਹੁੰਦੀ ਆ ਤੇ ਸਭ ਤੋਂ ਪਹਿਲੀ ਕੈਜੁਅਲਿਟੀ ਹੁੰਦੀ ਆ ਸੱਚ ਦੀ, ਕਿਉਂਕਿ India ਵਾਲਿਆਂ ਨੇ ਆਪਣੀ Army ਨੂੰ ਵਧਾ ਚੜ੍ਹਾ ਕੇ ਦੱਸਣਾ, Pakistan ਦਾ ਨੁਕਸਾਨ ਜ਼ਿਆਦਾ ਦੱਸਣਾ, Pakistan ਵਾਲਿਆਂ ਨੇ India ਦੇ ਬਾਬਤ ਨੁਕਸਾਨ ਜ਼ਿਆਦਾ ਦੱਸਣਾ, ਆਪਣੀ Army ਨੂੰ ਕਹਿਣਾ ਵੀ ਅਸੀਂ ਬਹੁਤ ਤਕੜੇ ਆ। ਯੂਕਰੇਨ ਰਸ਼ੀਆ ਦੇ ਵਿੱਚ ਅਸੀਂ ਰੋਜ਼ ਹੀ ਦੇਖਦੇ ਹਾਂ, ਇੱਥੇ ਇਜ਼ਰਾਈਲ ਫਿਲਸਤੀਨ ਵਾਲਾ ਜਿਹੜਾ ਕਨਫਲਿਕਟ ਆ ਉਹਦੇ ਵਿੱਚ ਵੀ ਦੇਖਦੇ ਰਹੇ ਹਾਂ, ਲਗਾਤਾਰ ਸਾਂਝਾ ਕਰਦੇ ਰਹੇ ਹਾਂ। ਸੋ ਇਸ ਕਰਕੇ ਮੇਰੀ ਸਾਰੀ ਕੋਸ਼ਿਸ਼ ਇਹ ਆ ਕਿ ਤੁਹਾਡੇ ਤੱਕ ਜਿਹੜਾ ਇੰਡੀਪੈਂਡੈਂਟ ਸੋਰਸਸ ਦੇ ਜ਼ਰੀਏ ਜਿਹੜੀਆਂ ਖਬਰਾਂ ਆ ਰਹੀਆਂ ਨੇ ਤੇ ਜਿਹੜਾ ਵੀ ਅਸਲੀ ਗੱਲ ਕੀ ਆ, ਅਸਲੀ ਜਿਹੜਾ ਤੱਥ ਕੀ ਆ, ਉਹ ਤੁਹਾਡੇ ਤੱਕ ਪਹੁੰਚਾਇਆ ਜਾਵੇ। ਤੇ ਡੈਫੀਨਿਟਲੀ ਇਹ ਵੀ ਕੁਝ ਮੋਸਟਲੀ ਕਲੇਮ ਹੁੰਦੇ ਆ, ਬਹੁਤ ਜ਼ਿਆਦਾ ਗੱਲਾਂ ਨਾ, ਇਹ ਤੁਸੀਂ ਹਿਸਟਰੀ ਦੇਖ ਲਓ ਕਿ ਜਿਹੜੀ War ਦੇ ਨਾਲ ਸੰਬੰਧਿਤ, ਜੰਗ ਦੇ ਨਾਲ ਸੰਬੰਧਿਤ, ਕਿਸੇ ਵੀ ਕਨਫਲਿਕਟ ਦੇ ਨਾਲ ਸੰਬੰਧਿਤ ਆਮ ਤੌਰ ਤੇ ਜ਼ਿਆਦਾ ਜਿਹੜੀ ਸੱਚੀਆਂ ਗੱਲਾਂ ਉਹ ਬੜੇ ਲੰਬੇ ਸਮੇਂ ਬਾਅਦ ਪਤਾ ਲੱਗਦੀਆਂ ਹੁੰਦੀਆਂ, ਜਿਹੜੀਆਂ ਆਪਰੇਸ਼ਨਲ ਸੱਚ ਹੁੰਦੇ ਆ। ਹੁਣ ਥੋੜ੍ਹਾ ਜਿਹਾ ਅੱਗੇ ਨਾਲੋਂ ਫਰਕ ਹੋ ਗਿਆ ਸੋਸ਼ਲ ਮੀਡੀਆ ਦੇ ਆਉਣ ਕਰਕੇ, ਬਟ ਅਦਰਵਾਈਜ਼ ਜਿਹੜਾ ਇਹ ਇੰਨੀ ਜਲਦੀ ਤੁਹਾਨੂੰ ਸੱਚਾਈ ਪਤਾ ਨਹੀਂ ਲੱਗਦੀ। ਸੋ ਇਸੇ ਕਰਕੇ ਮੇਰੀ ਪੂਰੀ ਕੋਸ਼ਿਸ਼ ਇਹੀ ਆ ਕਿ ਤੁਹਾਡੇ ਤੱਕ ਜਿਹੜੀ ਜਾਣਕਾਰੀ ਆ, ਇੰਡੀਅਨ ਮੀਡੀਆ ਕੀ ਕਹਿ ਰਿਹਾ, ਪਾਕਿਸਤਾਨੀ ਮੀਡੀਆ ਕੀ ਕਹਿ ਰਿਹਾ, ਅੰਤਰਰਾਸ਼ਟਰੀ ਮੀਡੀਆ ਕੀ ਕਹਿ ਰਿਹਾ ਤੇ ਅਸਲੀ ਗੱਲ ਕੀ ਹੋ ਸਕਦੀ ਆ, ਉਹਦੇ ਹਿਸਾਬ ਦੇ ਨਾਲ ਤੁਹਾਨੂੰ ਪ੍ਰੋਪਰ ਜਿਹੜੀ ਆ ਵੈਰੀਫਾਈਡ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਈ ਉਹ ਜਾ ਸਕੇ। ਸੋ ਭਾਰਤ ਨੇ ਕਿਹਾ ਜੀ ਕਿ ਅਸੀਂ ਉਹਨਾਂ ਟਿਕਾਣਿਆਂ ਦੇ ਉੱਤੇ Attack ਕੀਤਾ ਜਿਹੜੇ ਕਿ ਦਹਿਸ਼ਤਗਰਦੀ ਜਿੱਥੋਂ ਪਨਪਦੀ ਆ, ਜਿਹੜੇ ਇਲਾਕਿਆਂ ਦੇ ਵਿੱਚ, ਜਿਹੜੇ ਟਿਕਾਣਿਆਂ ਦੇ ਵਿੱਚ ਇਹ ਦਹਿਸ਼ਤਗਰਦ ਕੈਂਪ ਨੇ, ਜਿੱਥੋਂ ਇਹਨਾਂ ਨੂੰ ਸਿਖਲਾਈ ਮਿਲਦੀ ਆ ਦਹਿਸ਼ਤਗਰਦਾਂ ਨੂੰ, ਜਿਹੜੇ ਕਿ India ਦੇ ਵਿੱਚ ਆ ਕੇ ਇਹ ਇਸ ਤਰੀਕੇ ਦੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ, ਵੀ ਅਸੀਂ ਉਹਨਾਂ ਜਗ੍ਹਾਵਾਂ ਤੇ ਹਮਲਾ ਕੀਤਾ। ਨੌ ਜਗ੍ਹਾਵਾਂ ਤੇ ਭਾਰਤ ਦਾ ਇਹ ਕਲੇਮ ਹੈ ਕਿ ਨੌ ਜਗ੍ਹਾਵਾਂ ਤੇ India ਦੇ ਵੱਲੋਂ Attack ਕੀਤਾ ਗਿਆ ਤੇ ਇਹਨਾਂ ਨੂੰ ਅਸੀਂ ਨਾਲ ਦੀ ਨਾਲ India ਨੇ ਇਹ ਵੀ ਕਿਹਾ ਕਿ ਅਸੀਂ ਇਹਨੂੰ ਨਾ ਤਾਂ ਅਸੀਂ ਅੱਗੇ ਵਧਾਉਣਾ ਚਾਹੁੰਦੇ ਹਾਂ, ਨਾ ਅਸੀਂ Pakistan ਦੀ Army ਦੇ ਉੱਤੇ ਕੋਈ ਹਮਲਾ ਕੀਤਾ, ਨਾ ਅਸੀਂ Pakistan ਦੇ ਆਮ ਨਾਗਰਿਕਾਂ ਦੇ ਉੱਤੇ ਕੋਈ ਹਮਲਾ ਕੀਤਾ। Pakistan ਦੇ ਉਹ ਦਹਿਸ਼ਤਗਰਦ ਜਿਹੜੇ ਕਿ ਸਾਡੇ ਦੇਸ਼ ਦੇ ਮੁਜਰਮ ਨੇ, ਜਿਹੜੇ ਸਾਡੇ ਦੇਸ਼ India ਦੇ ਵਿੱਚ ਆ ਕੇ ਦਹਿਸ਼ਤਗਰਦ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ, ਅਸੀਂ ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਇਆ, ਇਹ India ਦਾ ਕਹਿਣਾ ਆ। ਇਹਦੇ ਨਾਲ ਨਾਲ ਜੇਕਰ ਆਪਾਂ ਵੇਖੀਏ ਤਾਂ ਜਿਹੜਾ NDTV ਇੱਕ ਰਿਪੋਰਟ ਕਰ ਰਿਹਾ, ਵੈਸੇ India ਦਾ ਇਹ ਕਹਿਣਾ ਕਿ ਵੀ ਟਾਈਮਜ਼ ਆਫ India ਦੇ ਵਿੱਚ ਵੀ ਇਹ ਰਿਪੋਰਟ ਲੱਗੀ ਆ ਕਿ ਆਪਰੇਸ਼ਨ Sindoor ਦੇ ਨਾਲ India ਨੇ ਘੱਟੋ ਘੱਟ 70 ਦਹਿਸ਼ਤਗਰਦਾਂ ਨੂੰ ਮਾਰ ਦਿੱਤਾ। ਇਹਨਾਂ ਦਹਿਸ਼ਤਗਰਦਾਂ ਦਾ ਸੰਬੰਧ LET, Lashkar e Taiba, Jaish e Muhammad ਤੇ ਹਿਜ਼ਬੁਲ ਮੁਜਾਹਿਦੀਨ ਗਰੁੱਪਾਂ ਦੇ ਨਾਲ ਸੀਗਾ। ਤੇ ਇਹ ਜਿਹੜਾ ਕੱਲ੍ਹ ਰਾਤ ਹਮਲਾ ਕੀਤਾ ਗਿਆ, ਨੌ ਜਿਹੜੇ Terrorist ਕੈਂਪ ਸੀਗੇ ਜਿਹੜੇ ਕਿ Pakistan ਦੇ ਅੰਦਰ ਤੇ Pakistan ਐਡਮਿਨਿਸਟ੍ਰੇਟਡ Kashmir ਦੇ ਅੰਦਰ ਜਿਹੜੇ ਸੀਗੇ, ਉੱਥੇ ਇਹ Attack ਕੀਤਾ ਗਿਆ। ਇਹ ਕੋਈ 25 ਕੁ ਮਿੰਟ ਲੱਗੇ ਆ ਇਸ ਸਾਰੇ ਹਮਲੇ ਨੂੰ ਜੀ, 1:05 ਮਿੰਟ ਤੋਂ ਲੈ ਕੇ ਤੇ 1:30 ਮਿੰਟ ਤੱਕ 7 ਮਈ ਦੀ ਸਵੇਰ ਨੂੰ, ਰਾਤ ਦੇ 1:05 ਮਿੰਟ ਤੋਂ ਤੇ 1:30 ਮਿੰਟ ਦੇ ਦਰਮਿਆਨ ਇਹ ਸਾਰਾ 25 ਮਿੰਟਾਂ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਆ। ਨੌ ਜਗ੍ਹਾਵਾਂ ਤੇ ਇੰਡੀਅਨ Army ਦੇ ਵੱਲੋਂ Pakistan ਦੇ ਅੰਦਰ Attack ਕੀਤਾ ਗਿਆ। ਇਸ ਵਾਰ ਇੰਡੀਅਨ Air ਫੋਰਸ Pakistan ਦੇ ਅੰਦਰ ਨਹੀਂ ਗਏ। ਇਹਨਾਂ ਨੇ ਇੱਕ ਜਿਹੜਾ ਕਿਹਾ ਜਾ ਰਿਹਾ ਵੀ ਆਪਣੇ Rafale ਜਿਹੜੇ ਜੈਟਸ ਨੇ ਵੀ ਉਹਨਾਂ ਦੇ ਨਾਲ ਜਿਹੜੀਆਂ ਸਕੈਲਪ ਮਿਸਾਈਲਾਂ ਆ ਉਹਨਾਂ ਦੇ ਨਾਲ ਅਟੈਕ ਕੀਤਾ, ਜਾਂ ਬਾਕੀ ਜਿਹੜੀਆਂ India ਦੀਆਂ ਮਿਲਟਰੀ ਕੈਪੇਬਿਲਿਟੀਜ਼ ਆ ਵੀ ਉਹਨਾਂ ਦੇ ਤਹਿਤ ਆਪਣੀ ਧਰਤੀ ਦੇ ਵਿੱਚੋਂ ਹੀ Pakistan ਦੇ ਅੰਦਰ ਉਹਨਾਂ ਦੇ ਉੱਤੇ ਅਟੈਕ ਕੀਤਾ ਤੇ 70 ਤੋਂ ਜ਼ਿਆਦਾ ਦਹਿਸ਼ਤਗਰਦਾਂ ਨੂੰ ਮਾਰ ਦਿੱਤਾ। ਇਹਦੇ ਵਿੱਚ ਟਾਈਮਜ਼ ਆਫ India ਦੀ ਹੀ ਇੱਕ ਰਿਪੋਰਟ ਦੇ ਮੁਤਾਬਕ 10 ਫੈਮਿਲੀ ਮੈਂਬਰਸ ਨੇ ਤੇ 4 ਸਹਾਇਕ ਨੇ। ਇਹ ਜਿਹੜਾ ਮਸੂਦ ਅਜ਼ਹਰ ਆ, ਇਹ ਉਹੀ ਆ ਜੀ ਜਿਹੜਾ ਜੈਸ਼ ਏ ਮੁਹੰਮਦ ਦਾ Chief ਆ ਮਸੂਦ ਅਜ਼ਹਰ, ਜਿਹਨੂੰ ਉਦੋਂ ਜਹਾਜ਼ ਹਾਈਜੈਕ ਦੇ ਚੱਲਦਿਆਂ ਬਾਅਦ ਵਿੱਚ ਛੱਡਣਾ ਪਿਆ ਸੀਗਾ। ਸੋ ਇਹਨੂੰ ਇੱਕ ਬਹੁਤ ਵੱਡਾ ਦਹਿਸ਼ਤਗਰਦ ਜਿਹੜਾ ਪੂਰੀ ਦੁਨੀਆ ਦੇ ਵਿੱਚ ਮੰਨਿਆ ਜਾਂਦਾ, ਇਹ Pakistan ਦੇ ਵਿੱਚ ਦੇਖਿਆ ਵੀ ਗਿਆ। ਜਿਹੜੇ ਹਾਫਿਜ਼ ਸਈਦ ਨੇ ਉਹ ਤਾਂ ਅਕਸਰ ਹੀ ਦੇਖੇ ਜਾਂਦੇ ਨੇ, ਉਹਨਾਂ ਦਾ ਤਾਂ ਘਰ ਇੱਕ ਦਿਨ ਆਜ ਤੱਕ ਵਾਲੇ ਲਾਈਵ ਦਿਖਾਲਣ ਡਏ ਸੀ ਵੀ ਉੱਥੇ ਕੀ ਕੁਝ ਚੱਲ ਰਿਹਾ। ਸੋ ਇਹ ਇੱਥੇ ਤੱਕ ਸਥਿਤੀਆਂ ਇਹ ਨੇ ਜੀ ਕਿ India ਦਾ ਇਹ ਕਹਿਣਾ ਕਿ ਅਸੀਂ ਤੁਹਾਡੇ Pakistan ਦੇ ਵਿੱਚ ਆਪਣੇ ਘਰੋਂ ਬੈਠ ਕੇ ਅਟੈਕ ਕੀਤਾ ਤੇ ਦਹਿਸ਼ਤਗਰਦਾਂ ਨੂੰ ਮਾਰ ਦਿੱਤਾ। ਹੁਣ ਤੁਸੀਂ ਜੇਕਰ Pakistan ਦੀ ਗੱਲ ਸੁਣੋ, ਉਹਨਾਂ ਦਾ Pakistan ਦਾ ਸਟੇਟਮੈਂਟ ਇਹ ਆ ਕਿ India ਨੇ ਸਾਡੇ ਖਿਲਾਫ ਇਹ ਜੰਗ ਵਿੱਢੀ ਆ ਤੇ ਅਸੀਂ ਇਹਦਾ ਜਵਾਬ ਦੇਵਾਂਗੇ। ਸ਼ਹਿਬਾਜ਼ Sharif ਸਾਹਿਬ ਨੇ ਆਪਣੀ ਮਿਲਟਰੀ ਨੂੰ ਇਹ ਕਹਿ ਤਾ ਕਿ ਜਿੱਥੇ ਜਿਵੇਂ ਵੀ ਤੁਸੀਂ ਇਹਦਾ ਰਿਸਪੌਂਡ ਕਰਨਾ ਚਾਹੋ ਤੁਸੀਂ ਕਰ ਸਕਦੇ ਹੋ। ਹਾਲਾਂਕਿ ਚਲੋ Sharif ਸਾਹਿਬ ਨੇ ਸਟੇਟਮੈਂਟ ਦੇਣੀ ਸੀ, ਸਾਈਨ ਕਰਕੇ ਦੇ ਦਿੱਤੀ। ਜਵਾਬ ਤਾਂ ਜੀ ਉਹਨਾਂ ਨੇ ਜਿਹੜਾ ਦੇਣਾ ਸੀ ਉਹ ਦੇ ਹੀ ਦਿੱਤਾ। ਜਵਾਬ ਤਾਂ Munir ਸਾਹਿਬ ਨੂੰ ਤੁਸੀਂ ਪਹਿਲਾਂ ਹੀ ਕਹਿ ਲਓ ਕਿ ਖੁੱਲੇ ਜਿਹੜੇ ਉਹ ਹੈਗੇ ਨੇ, ਉਹਨਾਂ ਨੂੰ ਕੋਈ ਲੈਣਾ ਦੇਣਾ ਹੀ ਨਹੀਂ। ਜਿਹੜੀ Pakistan, ਇਹ ਤਾਂ ਕੋਈ ਇੱਕ ਓਪਨ ਸੀਕ੍ਰੇਟ ਹੈ ਜੀ। ਇਹ ਤਾਂ ਸਾਰਾ ਅੱਧਾ ਨਾਲੋਂ 90% Pakistan ਇਹ ਗੱਲ ਕਹਿੰਦਾ ਕਿ Pakistan ਦੇ ਵਿੱਚ ਜੋ ਕੁਝ ਵੀ ਹੁੰਦਾ Munir ਸਾਹਿਬ ਹੀ ਕਰਦੇ ਨੇ, ਵੱਡੇ ਭਰਾ ਉਹ ਕਹਿੰਦੇ ਨੇ ਭਾਈ ਲੋਕ ਜਿਹੜੇ ਆ ਵੀ ਉਹਨਾਂ ਦੇ ਵੱਲੋਂ ਰਾਵਲਪਿੰਡੀਓਂ ਚੱਲਦਾ ਅਸਲ ਦੇ ਵਿੱਚ ਤਾਂ ਮੁਲਕ ਤਾਂ। ਸੋ ਰਾਵਲਪਿੰਡੀ ਵਾਲੇ ਜਦੋਂ ਵੀ ਜੋ ਵੀ ਉਹਨਾਂ ਨੇ ਕਰਨਾ ਹੁੰਦਾ ਉਹ ਕਰ ਜਾਂਦੇ ਆ। ਸੋ ਰਾਵਲਪਿੰਡੀ ਵਾਲਿਆਂ ਨੇ ਹੁਣ ਕੀ ਕਰਨਾ, ਇਹ ਹਜੇ ਤੱਕ ਦੀਆਂ ਸਥਿਤੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਵੀ ਕਿੱਦਾਂ ਦੇ ਸੰਕੇਤ ਜਿਹੜੇ ਮਿਲ ਰਹੇ ਨੇ। ਅੱਛਾ ਜੀ, Pakistan ਦਾ ਇਹ ਕਹਿਣਾ ਕਿ India ਨੇ ਕੋਈ ਦਹਿਸ਼ਤ ਦੂਸ਼ਤਗਰਦੀ Pakistan ਦੇ ਅਸੀਂ ਕੋਈ ਇਨਵੋਲਵ ਨਹੀਂ, ਨਾ Pakistan ਦਹਿਸ਼ਤਗਰਦੀ ਦੇ ਵਿੱਚ ਕਦੇ ਵੀ ਇਨਵੋਲਵ ਰਿਹਾ, ਨਾ ਅਸੀਂ ਕਰਦੇ ਹਾਂ, ਤੇ ਅਸੀਂ ਤਾਂ ਆਪਣੇ ਬਹੁਤ ਸਾਰੇ ਸ਼ਹਿਰੀ ਮਰਵਾਏ ਨੇ ਇਸ ਟੈਰਰਿਜ਼ਮ ਦੇ ਚੱਲਦਿਆਂ। ਤੇ Pakistan ਨੇ ਇਹ ਕਿਹਾ ਕਿ ਭਾਰਤ ਨੇ ਜਿਹੜਾ ਹਮਲਾ ਕੀਤਾ ਇਹ ਸਾਡੇ ਸਿਵਿਲੀਅਨਸ ਦੇ ਉੱਤੇ ਕੀਤਾ, ਸਾਡੀ ਪੋਪੂਲੇਸ਼ਨ ਦੇ ਉੱਤੇ ਕੀਤਾ। Pakistan ਦਾ ਜੇਕਰ ਜਿਹੜਾ ਕਲੇਮ ਹੈ ਉਹਨਾਂ ਦੇ ਮੁਤਾਬਕ 26 ਉਹਨਾਂ ਦੇ ਨਾਗਰਿਕ ਸਿਵਿਲੀਅਨਸ ਮਾਰੇ ਗਏ ਨੇ, ਇਹਨਾਂ ਦੇ ਵਿੱਚ ਬੱਚੇ ਤੇ ਔਰਤਾਂ ਵੀ ਸ਼ਾਮਲ ਨੇ, ਤੇ ਨਾਲ ਦੀ ਨਾਲ ਉਹਨਾਂ ਦਾ ਇਹ ਕਹਿਣਾ ਕਿ 46 ਲੋਕ ਜਿਹੜੇ ਆ ਉਹ ਫੱਟੜ ਹੋਏ ਨੇ ਭਾਰਤ ਦੇ ਇਹਨਾਂ ਮਿਸਾਈਲਸ ਅਟੈਕਸ ਦੇ ਚੱਲਦਿਆਂ। ਫਿਰ ਉਤੋਂ ਉਹਨਾਂ ਨੇ ਇਹ ਦਾਅਵਾ ਕੀਤਾ ਕਿ ਅਸੀਂ ਭਾਰਤ ਦੇ 5 ਜਿਹੜੇ ਜਹਾਜ਼ ਆ ਉਹ ਮਾਰ ਗਿਰਾਏ ਨੇ। ਇਹ Pakistan ਦਾ ਦਾਅਵਾ ਆ। ਇਹਨੂੰ ਹਜੇ ਤੱਕ ਆਬਵੀਅਸਲੀ ਅੰਤਰਰਾਸ਼ਟਰੀ ਮੀਡੀਆ ਦੇ ਵੱਲੋਂ, ਅੰਤਰਰਾਸ਼ਟਰੀ ਮੀਡੀਆ ਨੇ ਮੋਸਟਲੀ ਜੀ India ਜਾਂ Pakistan ਨੂੰ ਇਹਨਾਂ ਨੂੰ ਕੋਟ ਹੀ ਕੀਤਾ, ਕਿਸੇ ਨੇ ਵੀ ਕੋਈ ਇੰਡੀਪੈਂਡੈਂਟਲੀ ਵੈਰੀਫਾਈਡ ਕੋਈ ਜ਼ਿਆਦਾ ਇਨਫੋਰਮੇਸ਼ਨ ਹਜੇ ਤੱਕ ਸਾਹਮਣੇ ਨਹੀਂ ਹੈਗੀ। Pakistan ਦੇ ਵਿੱਚ ਵੀ ਇਹ ਗੱਲ ਬਹੁਤ ਘੁਮਾਈ ਜਾ ਰਹੀ ਆ, ਦੇਖੋ ਜੀ ਸਕਾਈ ਨਿਊਜ਼ ਨੇ ਕਹਿ ਦਿੱਤਾ, BBC ਨੇ ਕਹਿ ਦਿੱਤਾ, ਬਟ ਇੰਡੀਪੈਂਡੈਂਟਲੀ ਹਜੇ ਇਨਫੋਰਮੇਸ਼ਨ ਕੋਈ ਵੈਰੀਫਾਈਡ ਜ਼ਿਆਦਾ ਵੱਡੇ ਪੱਧਰ ਤੇ ਹੈ ਨਹੀਂ ਗੀ, ਖਾਸ ਕਰਕੇ ਜੈਟ ਸ਼ੂਟ ਕਰਨ ਦੀ। Pakistan ਇਹ ਦਾਅਵਾ ਜ਼ਰੂਰ ਕਰ ਰਿਹਾ ਕਿ ਉਹਨੇ ਭਾਰਤ ਦੇ 5 ਜੈਟ ਜਿਹੜੇ ਆ ਮਾਰ ਗਿਰਾਏ ਨੇ। ਪਿਛਲੀ ਗੱਲਬਾਤ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਉਦੋਂ ਤਿੰਨਾਂ ਦੀ ਗੱਲ ਚੱਲ ਰਹੀ ਸੀਗੀ, ਹਾਲਾਂਕਿ ਉਹ ਨਾ ਆਪਣਾ ਸਥਾਨ ਵੀ ਦੇ ਰਹੇ ਨੇ, ਸਮਾਂ ਵੀ ਦੱਸ ਰਹੇ ਨੇ, ਪਰ India ਦੇ ਵੱਲੋਂ ਹਜੇ ਇਹਦੇ ਉੱਤੇ ਕੋਈ ਵੀ ਕਲੇਮ, ਕੋਈ ਵੀ ਕਮੈਂਟ ਜਿਹੜਾ ਆ ਉਹ ਨਹੀਂ ਕੀਤਾ ਗਿਆ।
ਅੱਛਾ, ਇਹਦੇ ਨਾਲ ਹੀ ਜਿਹੜਾ ਪੰਜਾਬ ਦੀ ਗੱਲ ਹੈ ਨਾ ਕਿ ਕਿਉਂਕਿ ਬਠਿੰਡੇ ਦੇ ਵਿੱਚ ਜਿਹੜੀ ਗੱਲ ਆਈ ਆ ਵੀ ਬਠਿੰਡੇ ਦੇ ਵਿੱਚ ਇੱਕ ਜਹਾਜ਼ Pakistan ਨੇ ਮਾਰ ਕੇ ਗਿਰਾਇਆ। ਇਹ ਬਠਿੰਡੇ ਦੇ ਵਿੱਚ ਜੀ ਇਸ ਤਰੀਕੇ ਦੀ ਗੱਲ ਵੈਸੇ ਸਾਹਮਣੇ ਆਈ ਜ਼ਰੂਰ ਹੈ, ਇਹ ਕੋਈ ਬਿਲਕੁਲ ਜਿਹੜਾ ਤੱਥ ਵਿਹੂਣੀ ਗੱਲ ਨਹੀਂ ਹੈਗੀ। ਆਪਰੇਸ਼ਨ Sindoor ਦੇ ਬਾਅਦ ਵੀ ਜਿਹੜਾ ਬਠਿੰਡੇ ਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ ਉੱਥੇ ਇੱਕ ਜਹਾਜ਼ ਡਿੱਗਿਆ ਆ। ਅੱਛਾ, ਇਹ BBC Punjabi ਜਿਹੜਾ ਰਿਪੋਰਟ ਕਰ ਰਿਹਾ, ਇੱਕ ਤਾਂ ਉਹ ਦੱਸ ਰਿਹਾ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਸਕੂਲ ਬੰਦ ਨੇ, ਕਾਫੀ ਜਗ੍ਹਾ ਦੇ ਉੱਤੇ ਲੋਕ ਜਿਹੜੇ ਆ ਉਹ ਡਰੇ ਹੋਏ ਨੇ, ਹੁਸੈਨੀਵਾਲਾ ਬਾਰਡਰ ਦੇ ਉੱਤੇ ਸਰਹੱਦੀ ਪਿੰਡਾਂ ਦੇ ਲੋਕ ਪਿੰਡ ਛੱਡ ਰਹੇ ਨੇ। ਐਂਡ ਇਹਦੇ ਵਿੱਚ ਜੇਕਰ ਮੈਂ ਤੁਹਾਡੇ ਨਾਲ ਸਾਂਝੀ ਕਰਾਂ ਕਿ ਪੰਜਾਬ ਪੁਲਿਸ ਦੇ ਇੱਕ ਉੱਚ ਅਧਿਕਾਰੀ ਨੇ ਆਪਣਾ ਨਾਮ ਨਾ ਛਾਪਣ ਦੀ ਸ਼ਰਤ ਦੇ ਉੱਤੇ BBC ਪੱਤਰਕਾਰ ਹਰਮਨਦੀਪ ਸਿੰਘ ਦੇ ਨਾਲ ਗੱਲਬਾਤ ਦੌਰਾਨ Bathinda ਵਿੱਚ ਏਅਰਕ੍ਰਾਫਟ ਦੇ ਹਾਦਸਾ ਦੇ ਸ਼ਿਕਾਰ ਹੋਣ ਦੀ ਪੁਸ਼ਟੀ ਕੀਤੀ ਆ। ਜਾਣਕਾਰੀ ਦੇ ਮੁਤਾਬਕ Bathinda ਦੇ ਪਿੰਡ ਅਕਲੀਆਂ ਕਲਾਂ ਵਿੱਚ ਬੀਤੀ ਰਾਤ ਲਗਭਗ 2 ਵਜੇ ਇੱਕ ਏਅਰਕ੍ਰਾਫਟ ਹਾਦਸਾਗ੍ਰਸਤ ਹੋਇਆ ਸੀ। ਇਸ ਹਾਦਸੇ ਦੇ ਵਿੱਚ ਇੱਕ ਸਥਾਨਕ ਨਿਵਾਸੀ ਦੀ ਮੌਤ ਹੋ ਗਈ, 9 ਜਾਣੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਥਾਨਕ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਜਿਹੜਾ ਪਾਇਲਟ ਸੀਗਾ ਉਹ ਸੁਰੱਖਿਅਤ ਬਾਹਰ ਨਿਕਲਣ ਦੇ ਵਿੱਚ ਸਕਸੈਸਫੁਲ ਰਿਹਾ ਤੇ ਸਾਰੇ ਜ਼ਖਮੀ ਵਿਅਕਤੀ ਸਥਾਨਕ ਨਿਵਾਸੀ ਨੇ, ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ। ਸੋ ਇਹ ਜਿਹੜਾ ਬਠਿੰਡੇ ਵਾਲੀ ਗੱਲ ਹੈ ਜੀ, ਉਹ ਗੱਲ ਤਾਂ ਹੈਗੀ ਸਹੀ ਕਿ ਏਅਰਕ੍ਰਾਫਟ ਦਾ ਉੱਥੇ ਕ੍ਰੈਸ਼ ਹੋਇਆ, ਪਰ ਉਹ ਕਿੱਦਾਂ ਹੋਇਆ, ਕਿਹੜਾ ਹੋਇਆ, ਇਹ ਹਜੇ ਕੁਝ ਵੀ ਸਪਸ਼ਟ ਨਹੀਂ ਹੈਗਾ। ਆਬਵੀਅਸਲੀ Pakistan ਦਾ ਇਹ ਕਹਿਣਾ ਕਿ ਬਠਿੰਡੇ ਵਾਲਾ ਏਅਰਕ੍ਰਾਫਟ India ਦਾ Fighter ਜੈਟ ਅਸੀਂ ਸਿੱਟਿਆ ਤੇ ਚਾਰ ਹੋਰ, ਉਹਨਾਂ ਦਾ ਇਹ ਦਾਅਵਾ ਕਿ ਅਸੀਂ ਪੰਜ ਭਾਰਤ ਦੇ ਜਿਹੜੇ ਆ Fighter ਜੈਟ ਆ ਉਹ ਮਾਰ ਗਿਰਾਏ ਨੇ। ਤੇ BBC ਦੇ ਵੱਲੋਂ ਹੋਰ ਵੀ ਰਿਪੋਰਟਾਂ ਕਈ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਗੁਰਦਾਸਪੁਰ ਦੇ ਸ਼ਹਿਰ ਬਟਾਲਾ ਦੇ ਵਿੱਚ ਪੈਟਰੋਲ ਪੰਪਾਂ ਉੱਤੇ ਲੋਕਾਂ ਦੀਆਂ ਲੰਬੀਆਂ ਕਤਾਰਾਂ ਦੇਖਣ ਨੂੰ ਮਿਲ ਰਹੀਆਂ ਨੇ। ਐਂਡ ਜਿਹੜਾ ਲੋਕਾਂ ਨੇ ਕਿਹਾ ਕਿ ਸਵੇਰੇ ਸਕੂਲ ਬੰਦ ਕਰ ਦਿੱਤੇ ਗਏ, ਕਿਤੇ ਪੈਟਰੋਲ ਪੰਪ ਬੰਦ ਕਰਨ ਜਾਂ ਅਜਿਹੇ ਕੋਈ ਹੋਰ ਫੈਸਲੇ ਨਾ ਲਏ ਜਾਣ, ਇਸ ਗੱਲ ਦਾ ਵੀ ਸਹਿਮ ਹੈ ਲੋਕਾਂ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਭਾਰਤੀ ਫੌਜ ਦੇ ਨਾਲ ਖੜੇ ਹੋਣ ਦੀ ਗੱਲ ਕਹੀ ਆ। ਮਾਨ ਸਾਹਿਬ ਨੇ ਲਿਖਿਆ ਕਿ ਅੱਤਵਾਦ ਦੇ ਖਿਲਾਫ ਲੜਾਈ ਦੇ ਵਿੱਚ ਪੂਰਾ ਦੇਸ਼ ਇਕਜੁੱਟ ਹੈ, ਆਪਣੀ ਫੌਜ ਤੇ ਆਪਣੇ ਵੀਰ ਜਵਾਨਾਂ ਤੇ ਸਾਨੂੰ ਮਾਣ ਹੈ। 140 ਕਰੋੜ ਦੇਸ਼ ਵਾਸੀ ਭਾਰਤੀ ਫੌਜ ਦੇ ਨਾਲ ਖੜੇ ਨੇ। ਜਵਾਨਾਂ ਦੀ ਹਿੰਮਤ ਅਤੇ ਹੌਸਲੇ ਲਈ ਪੰਜਾਬ ਦੇ ਲੋਕ ਦੇਸ਼ ਦੀ ਫੌਜ ਦੇ ਨਾਲ ਖੜੇ ਨੇ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਸਾਡੀਆਂ ਬਹਾਦਰ ਹਥਿਆਰਬੰਦ ਫੌਜਾਂ ਵੱਲੋਂ ਆਪਰੇਸ਼ਨ Sindoor ਨੂੰ ਦ੍ਰਿੜਤਾ ਅਤੇ ਸੰਜਮ ਨਾਲ ਚਲਾਉਣ ਤੇ ਸਲਾਮ ਕਰਦਾ ਹੈ। ਅਸੀਂ ਅੱਤਵਾਦ ਵਿਰੁੱਧ ਫੈਸਲਾਕੁੰਨ ਲੜਾਈ ਦੇ ਵਿੱਚ ਭਾਰਤ ਸਰਕਾਰ ਦੇ ਨਾਲ ਖੜੇ ਹਾਂ। ਸੋ ਹੁਣ ਸਥਿਤੀਆਂ ਕਿੱਥੇ ਇਸ ਸਮੇਂ ਕਿੱਥੇ ਖੜੀਆਂ ਨੇ, ਇਹ India ਨੇ ਤਾਂ ਆਪਣੇ ਵੱਲੋਂ ਜੋ ਕਰਨਾ ਸੀ ਉਹ ਕਰ ਦਿੱਤਾ। ਉਸ ਤੋਂ ਬਾਅਦ ਹੁਣ India ਦੇ ਵਿੱਚ ਮੌਕ ਡਰਿੱਲਾਂ ਹੋ ਰਹੀਆਂ ਨੇ, ਪਹਿਲਾਂ ਤੋਂ ਹੀ ਪਲਾਨ ਸੀਗੀਆਂ, ਅੱਜ ਸਾਰੇ ਮੁਲਕ ਦੇ ਵਿੱਚ ਮੌਕ ਡਰਿੱਲਾਂ ਹੋਈਆਂ ਕਿ ਜੇਕਰ ਕਦੇ ਵੀ ਭਾਰਤ ਦੇ ਉੱਤੇ ਕੋਈ ਹਮਲਾ ਹੁੰਦਾ ਤੇ ਇੰਡੀਅਨਸ ਜਿਹੜੇ ਆ ਵੀ ਉਹਨਾਂ ਨੇ ਕਿੱਦਾਂ ਬਚਣਾ ਤੇ ਉਹਦੇ ਲਈ ਕੀ ਕਰਨਾ, ਕਿੱਦਾਂ ਸਾਇਰਨ ਵੱਜਣਾ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ। ਤੇ ਜੇਕਰ ਹੁਣ ਆਪਾਂ ਆਈਏ Pakistan ਵਾਲੀ ਸਾਈਡ ਤੇ, ਇੱਕ ਉਹਨਾਂ ਦੇ ਵਿੱਚੋਂ ਇੱਕ ਤਾਂ ਧੜਾ ਇਹ ਕਹਿ ਰਿਹਾ ਵੀ ਦੇਖੋ ਜੀ, ਅਸੀਂ ਉਹਨਾਂ ਦੇ ਪੰਜ Fighter ਜੈਟ ਮਾਰ ਗਿਰਾਏ ਤੇ ਵੀ ਠੀਕ ਹੈ, ਅਸੀਂ ਜਿਹੜਾ ਉਹਨਾਂ ਨੇ ਕੰਮ ਸਾਡੇ ਨਾਲ ਕੀਤਾ ਸੀ ਤੇ ਅਸੀਂ ਉਹਦਾ ਜਵਾਬ ਦੇ ਦਿੱਤਾ।
ਅੱਛਾ, ਇਹ ਵੀ ਰਿਪੋਰਟਾਂ ਮਿਲ ਰਹੀਆਂ ਨੇ ਜੀ, Pakistan ਦੇ ਵੱਲੋਂ ਜਿਹੜੀ ਇੱਕ ਬਹੁਤ ਜ਼ਿਆਦਾ Firing ਕੀਤੀ ਗਈ ਹੈ, ਸ਼ੈਲਿੰਗ ਕੀਤੀ ਗਈ ਹੈ, ਉਹਦੇ ਵਿੱਚ ਭਾਰਤ ਦੇ ਕਈ ਜਿਹੜੇ ਆਮ ਨਾਗਰਿਕ ਹੈ ਮਾਰੇ ਗਏ ਨੇ Kashmir ਦੇ ਵਿੱਚ। Kashmir ਦੇ ਵਿੱਚ ਜਿਹੜਾ ਸਿੱਖਾਂ ਦੇ ਨਾਲ ਸੰਬੰਧਿਤ ਇੱਕ ਖਬਰ ਆ ਰਹੀ ਸੀਗੀ ਕਿ ਪੁੰਛ ਸੈਕਟਰ ਦੇ ਵਿੱਚ ਹੋਈ ਗੋਲੀਬਾਰੀ ਦੇ ਚੱਲਦਿਆਂ ਇੱਕ ਜਿਹੜਾ ਰਾਗੀ ਸਿੰਘ ਸੀਗਾ, ਉਹਦੀ ਕੀਰਤਨ ਕਰਦੇ ਦੀ ਮੌਤ ਹੋਈ ਆ। ਪਰ ਇਹ ਜਿਹੜਾ ਮੈਂ ਉੱਥੇ ਕਈ ਸੋਰਸਸ ਤੋਂ ਚੈੱਕ ਕੀਤਾ ਤੇ ਹੁਣੇ ਇੱਕ ਮੀਡੀਆ ਤੇ ਵੀ ਮੈਂ ਇਹ ਖਬਰ ਵੇਖੀ ਆ ਕਿ ਉੱਥੇ ਜਿਹੜੇ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਆ, ਉਹਨਾਂ ਨੇ ਖੁਦ ਇਹ ਗੱਲ ਜਿਹੜੀ ਆ ਦੱਸੀ ਆ ਕਿ ਉਹ ਜਿਹੜੇ ਉੱਥੇ ਤਿੰਨ ਸਿੱਖਾਂ ਦੀ ਮੌਤ ਹੋਈ ਆ ਪੁੰਛ ਸੈਕਟਰ ਦੇ ਵਿੱਚ ਹੋਈ ਇਸ Firing ਦੇ ਚੱਲਦਿਆਂ, ਖਾਸ ਕਰਕੇ ਉਹ ਇਲਾਕੇ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਜਿੱਥੇ ਉੱਥੇ ਆ ਕੇ ਉਹਨਾਂ ਨੇ ਕਿਹਾ ਕਿ ਗੁਰਦੁਆਰੇ ਦੇ ਉੱਤੇ ਇੱਕ ਜਿਹੜਾ ਮੋਟਾਰ ਜ਼ਰੂਰ ਵੱਜਿਆ ਤੇ ਪਰ ਜਿਹੜੇ ਰਾਗੀ ਸਿੰਘ ਸੀਗੇ ਉਹਨਾਂ ਦੀ ਮੌਤ ਗੁਰਦੁਆਰੇ ਤੋਂ ਬਾਹਰ ਹੋਈ ਆ। ਗੁਰਦੁਆਰੇ ਦੇ ਅੰਦਰ ਕਿਸੇ ਦੀ ਵੀ ਹਮਲੇ ਦੇ ਕਰਕੇ ਮੌਤ ਨਹੀਂ ਹੋਈ, ਗੁਰਦੁਆਰਾ ਨੁਕਸਾਨਿਆ ਜ਼ਰੂਰ ਗਿਆ ਪਾਕਿਸਤਾਨੀ ਫੌਜ ਦੇ ਇਸ ਹਮਲੇ ਦੇ ਚੱਲਦਿਆਂ। ਤਿੰਨ ਸਿੱਖਾਂ ਦੀ ਉੱਥੇ ਮੌਤ ਦੀ ਜਿਹੜੀ ਖਬਰ ਆ Kashmir ਦੇ ਉਸ ਇਲਾਕੇ ਦੇ ਵਿੱਚ, ਪੁੰਛ ਇਲਾਕੇ ਦੇ ਵਿੱਚ, LOC ਦੇ ਬਹੁਤ ਹੀ ਨਜ਼ਦੀਕ ਹੈ ਇਹ ਏਰੀਆ। ਤੇ ਬਾਕੀ ਹੋਰ Kashmir ਦੇ ਵਿੱਚੋਂ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਫੱਟੜ ਤੇ ਮਾਰੇ ਜਾਣ ਦੀਆਂ ਖਬਰਾਂ ਜਿਹੜਾ Pakistan ਦੇ ਵੱਲੋਂ ਲਗਾਤਾਰ ਸ਼ੈਲਿੰਗ ਕੀਤੀ ਜਾ ਰਹੀ ਹੈ ਉਹਦੇ ਚੱਲਦਿਆਂ ਆ ਰਹੀਆਂ ਨੇ। ਇਸ ਸਮੇਂ ਹਾਲਾਤ ਬਹੁਤ ਜ਼ਿਆਦਾ ਗੰਭੀਰ ਨੇ ਤੇ ਜਿੱਦਾਂ ਜਿੱਦਾਂ ਜਿਹੜਾ ਇੱਥੇ ਮੈਂ ਦੇਖ ਰਿਹਾ ਵੀ India ਦੇ ਵਿੱਚ ਇਸ ਸਮੇਂ ਤਕਰੀਬਨ ਕਹਿ ਲਓ ਕਿ ਆਪਣਾ ਨੀਅਰਲੀ 8 ਕੁ ਵੱਜ ਚੁੱਕੇ ਨੇ ਤੇ ਉੱਥੇ ਜਿੱਦਾਂ ਜਿੱਦਾਂ ਰਾਤ ਹੁੰਦੀ ਆ ਕਹਾਣੀ ਬਹੁਤ ਜ਼ਿਆਦਾ ਜਿਹੜੀ ਆ ਖਦਸ਼ੇ ਇਦਾਂ ਦੇ ਨੇ ਕਿ Pakistan ਕੋਈ ਇਹਦਾ ਹਮਲਾ ਕਰ ਸਕਦਾ, ਕਿਉਂਕਿ ਇੱਕ ਪਾਸੇ ਤਾਂ Pakistan ਦੇ ਵੱਲੋਂ ਇਹ ਵੀ ਨੈਰੇਟਿਵ ਉੱਥੇ ਦੇ ਮੀਡੀਆ ਦੇ ਵਿੱਚ ਬਣਾਇਆ ਜਾ ਰਿਹਾ ਕਿ ਸਾਡੀ ਫੌਜ ਨੇ ਫੱਟੇ ਚੱਕਤੇ ਜੀ, ਦੇਖੋ ਉਹਨਾਂ ਦੇ ਤਾਂ ਪੰਜ Rafale, ਕੀਮਤਾਂ ਵੀ ਦੱਸ ਰਹੇ ਨੇ ਕਿ ਇੰਡੀਅਨ Rafale ਜੈਟਸ ਦੀਆਂ ਕੀਮਤਾਂ ਕਿੰਨੀਆਂ ਸੀਗੀਆਂ, ਵੀ ਅਸੀਂ ਉਹਨਾਂ ਦਾ ਤਬਾਹ ਕਰਤਾ ਕੰਮ ਤੇ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ। ਦੂਸਰੇ ਪਾਸੇ ਕੁਝ ਲੋਕ ਇਦਾਂ ਦੇ ਵੀ ਨੇ ਜਿਹੜੇ ਕਿ ਇਹ ਵੀ ਕਹਿ ਰਹੇ ਨੇ ਕਿ Pakistan ਦੀ ਫੌਜ ਨੇ ਹੁਣ ਇਹਨਾਂ ਨੂੰ ਅਸੀਂ ਰੱਖਿਆ ਕਿ ਇਸ ਕੰਮ ਲਈ ਆ ਵੀ ਭਾਈ ਹੁਣ ਜੇਕਰ ਸਾਡੇ ਘਰ ਆ ਕੇ ਉਹਨਾਂ ਨੇ ਸਾਡੇ ਤੇ Attack ਕੀਤਾ ਤੇ ਇਹਦਾ ਜਵਾਬ ਹੁਣ ਤੁਸੀਂ ਵੀ ਉਹਨਾਂ ਦੇ ਘਰ ਜਾ ਕੇ ਦਿਓ। ਇੱਥੇ ਤੱਕ ਵੀ ਗੱਲਾਂ ਚੱਲ ਰਹੀਆਂ ਨੇ ਕਿ Pakistan ਦਾ ਜਿਹੜਾ ਪਾਣੀ ਰੋਕਿਆ ਜਾ ਰਿਹਾ, ਜਿਹੜੇ Pakistan ਨੂੰ ਇੰਡਸ ਵਾਟਰ ਟ੍ਰੀਟੀ ਦੇ ਤਹਿਤ ਪਾਣੀ ਮਿਲੇ ਸੀ, ਉਹਨਾਂ ਪਾਣੀਆਂ ਦੇ ਉੱਤੇ ਜਿਹੜੇ ਭਾਰਤ ਨੇ ਬਗਲੀਹਾਰ ਡੈਮ ਜਾਂ ਕਿਸ਼ਨ ਗੰਗਾ ਪ੍ਰੋਜੈਕਟ ਜਿਹੜੇ ਇਦਾਂ ਦੇ ਡੈਮ ਨੇ ਵੀ ਉਹਨਾਂ ਨੂੰ Attack ਕਰਕੇ ਤਬਾਹ ਕੀਤਾ ਜਾਵੇ। ਇਹ Pakistan ਦੇ ਅੰਦਰ ਇਸ ਸਮੇਂ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਫੌਜ ਦੇ ਉੱਤੇ ਪ੍ਰੈਸ਼ਰ ਪਾ ਰਹੇ ਨੇ ਕਿ ਤੁਸੀਂ ਉਹਨਾਂ ਡੈਮਾਂ ਨੂੰ ਤਬਾਹ ਕਰੋ ਤਾਂ ਕਿ Pakistan ਦਾ ਜਿਹੜਾ ਪਾਣੀ ਰੋਕਿਆ ਜਾ ਰਿਹਾ ਉਹ ਨਾ ਰੋਕਿਆ ਜਾ ਸਕੇ। ਸੋ ਸਥਿਤੀਆਂ ਬੇਹੱਦ ਬੇਹੱਦ ਤਣਾਅਪੂਰਨ ਨੇ ਤੇ ਜਿਸ ਇਲਾਕੇ ਸਾਡਾ ਪੰਜਾਬ ਆ ਖਾਸ ਕਰਕੇ ਤੇ Kashmir, ਉੱਥੇ ਦੇ ਲੋਕਾਂ ਦੇ ਬਹੁਤ ਜ਼ਿਆਦਾ ਨੇ। ਇਹਦੇ ਉੱਤੇ ਅੱਗੇ ਕੀ ਜਿਹੜੀਆਂ ਅਪਡੇਟਸ ਨੇ ਲਗਾਤਾਰ ਤੁਹਾਡੇ ਨਾਲ ਜੁੜੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ੍ਰੀ ਅਕਾਲ।